ਬਿਲਕੁਲ। ਜਰਨੈਲ ਸਿੰਘ ਭਿੰਡਰਾਂਵਾਲੇ ਜੀ ਨਾਲ ਤੁਹਾਡਾ ਕਿਵੇਂ ਦੀ, ਕਿੰਨੀ ਕੁ ਨੇੜਤਾ ਸੀ, ਕਿੰਨੀ ਵਾਰ ਤੁਸੀਂ ਉਹਨਾਂ ਨੂੰ ਮਿਲੇ?
ਬਹੁਤ ਚੰਗੀ ਵਾਕਫੀਅਤ ਸੀਗੀ। ਮੇਰੇ ਜ਼ਿਲ੍ਹੇ ਦੇ ਸੀ, ਮੈਂ ਫਰੀਦਕੋਟ ਦਾ ਸੀਗਾ ਤੇ ਉਹਨਾਂ ਦਾ ਪਿੰਡ ਵੀ ਫਰੀਦਕੋਟ ਦੇ ਵਿੱਚ ਸੀਗਾ। ਅਸਲ ਦੇ ਵਿੱਚ ਜਦੋਂ ਨਿਰੰਕਾਰੀ ਕਾਂਡ ਹੋਇਆ ਵਿਸਾਖੀ ਦੇ ਉੱਤੇ, ਉਦੋਂ 13 ਸਿੱਖ ਤੇ ਫੌਜਾ ਸਿੰਘ ਮਾਰ ਦਿੱਤੇ ਗਏ ਸੀ ਨਿਰੰਕਾਰੀਆਂ ਨੇ। ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਬਹੁਤ ਫਿਕਰ ਲੱਗਿਆ ਕਿ ਇਹ ਨਿਰੰਕਾਰੀ ਜਿਹੜੇ ਗਵਰਨਮੈਂਟ ਦੇ ਪਾਲੇ ਹੋਏ ਬੰਦੇ ਐ, ਇਹ ਸਿੱਖਾਂ ਨੂੰ ਕਿਵੇਂ ਮਾਰ ਸਕਦੇ ਐ? ਤੇ ਉਹ ਬਹੁਤ ਔਖੇ ਸੀਗੇ। ਤੇ ਮੈਂ ਐਸਐਸਪੀ ਸੀਗਾ ਫਰੀਦਕੋਟ, ਤੇ ਉਹ ਮੈਨੂੰ ਮਿਲਣ ਆਏ।
ਭਿੰਡਰਾਂਵਾਲੇ ਜੀ।
ਭਿੰਡਰਾਂ ਵਾਲੇ ਮਿਲਣ ਆਏ। ਤੇ ਮੈਨੂੰ ਤਹਿਜ਼ੀਬ ਦਾ ਨਹੀਂ ਸੀ ਪਤਾ ਕਿ ਇਹਨਾਂ ਦੇ ਕਿਵੇਂ ਆਓ ਭਗਤ ਕਰਨੀ ਹੈ ਕਿਵੇਂ, ਪਰ ਮੈਨੂੰ ਮੇਰੇ ਇੱਕ ਸਿਪਾਹੀ ਨੇ ਦੱਸਿਆ ਕਿ ਇਹ ਤਾਂ ਲੋਹੇ ਦੇ ਭਾਂਡੇ ਭੁੰਡਿਆਂ 'ਚ ਹੀ ਛਕਦੇ ਆ। ਤੇ ਫਿਰ ਪਤਾ ਨਹੀਂ ਕਿੱਥੋਂ ਅਸੀਂ ਭਾਂਡੇ ਭੁੰਡੇ ਮੰਗਾਏ, ਗਲਾਸ, ਇਹਨਾਂ ਨੂੰ ਚਾਹ ਪਿਆਈ, ਡਰਾਇੰਗ ਰੂਮ 'ਚ ਬਿਠਾਇਆ, ਸਾਰਾ ਕੁਝ ਕੀਤਾ। ਤੇ ਇਹ ਕਹਿੰਦੇ ਕਿ ਅਸੀਂ ਬੜੇ ਔਖੇ ਹਾਂ। ਮੈਂ ਕਿਹਾ ਕੋਈ ਨਹੀਂ, ਔਖੇ ਤਾਂ ਇਹ ਹੁੰਦੇ ਹੀ ਆ ਬੰਦੇ, ਤੇ ਜੇ ਤੁਸੀਂ ਕੋਈ ਲਾਇਸੈਂਸ ਲੈਣੀ ਹੈ ਤੇ ਮੈਂ ਦੇਣ ਨੂੰ ਤਿਆਰ ਹਾਂ, ਜਿਹੜੇ ਜਿਹੜੇ ਤੁਸੀਂ ਲਾਇਸੈਂਸ ਲੈਣੀ ਹੈ ਲੈ ਲਓ ਤੁਸੀਂ। ਤੇ ਇਸ ਤਰ੍ਹਾਂ ਤਾਂ ਨਹੀਂ ਨਾ ਚੱਲਦਾ ਕਿ ਇਹ ਤੁਹਾਡੇ ਉੱਤੇ ਹਮਲਾ ਵੀ ਹੋ ਜਾਏ ਤੇ ਤੁਸੀਂ ਨਿਰਾਸ਼ ਹੋ ਜਾਓ। ਤੇ ਤੁਸੀਂ ਫਿਰ ਮੈਂ ਇਹਨਾਂ ਨੂੰ ਜਿੰਨੇ ਲਾਇਸੈਂਸ ਇਹਨਾਂ ਨੂੰ ਚਾਹੀਦੇ ਸੀ ਉਹ ਦਵਾਤੇ ਸੀਗੇ, ਫਾਇਰ ਆਰਮਸ।
ਤੇ ਉਸ ਤੋਂ ਪਹਿਲਾਂ ਤੁਸੀਂ ਉਹਨਾਂ ਬਾਰੇ ਕਦੇ ਸੁਣਿਆ ਸੀ, ਜਾਣਦੇ ਸੀ ਤੁਸੀਂ ਉਸ ਤੋਂ ਪਹਿਲਾਂ?
ਫੇਮਸ ਤਾਂ ਸੀਗੇ, ਪਰ ਮੈਂ ਪਹਿਲਾਂ ਮਿਲਿਆ ਨਹੀਂ ਸੀ ਉਹਨਾਂ ਨੂੰ।
ਤੇ ਪਹਿਲੀ ਮੁਲਾਕਾਤ ਤੋਂ ਬਾਅਦ ਕੀ ਅਸਰ ਰਿਹਾ ਉਹਨਾਂ ਦਾ ਤੁਹਾਡੇ ਉੱਤੇ?
ਬਹੁਤ ਇਫੈਕਟਿਵ ਸੀਗੇ ਜੀ, ਉਹਨਾਂ ਦੀ ਪਰਸਨੈਲਿਟੀ ਬੜੀ ਡਿਮਾਂਡਿੰਗ ਸੀਗੀ ਤੇ ਜੈਨੂਇਨ ਸੀਗੇ। ਤੇ ਮੈਂ ਸੋਚਿਆ ਕਿ ਜੇ ਕੋਈ ਲੀਡਰ ਸਿੱਖਾਂ ਦੇ ਵਿੱਚੋਂ ਹੁਣ ਨਿਕਲਿਆ ਹੈ, ਇਹ ਅਸਲੀ ਲੀਡਰ ਹੈ, ਜੈਨੂਇਨ ਹੈ, ਇਹ ਆਪਣੀ ਜਾਨ ਦੇ ਸਕਦਾ ਪਰ ਇਹ ਆਪਣਾ ਬਚਨ ਨਹੀਂ ਤੋੜੂਗਾ। ਜਿਵੇਂ ਬਾਦਲ, ਤਲਵੰਡੀ, ਫਿਰ ਇਹ ਟੌਹੜਾ ਸਾਹਿਬ ਆ। ਮੇਰੇ ਕੋਲ ਫੋਟੋ ਪਈ ਹੈ, ਜਿਹੜਾ ਐਲਾਨਨਾਮਾ ਅਸੀਂ ਅਕਾਲ ਤਖਤ ਸਾਹਿਬ ਤੇ ਸਹੁੰਆਂ ਚੱਕੀਆਂ, ਇਹ ਸਾਰੇ ਹੈਗੇ ਆ। ਅਕਾਲ ਤਖਤ ਸਾਹਿਬ ਤੇ ਸਹੁੰ ਚੱਕ ਕੇ ਸਾਰੇ ਭੱਜ ਗਏ, ਸਿਰਫ ਮੈਂ ਇਕੱਲਾ ਰਹਿ ਗਿਆ। ਤੁਹਾਨੂੰ ਫੋਟੋ ਵੀ ਦਿਖਾ ਦਿੰਦੇ।
ਪਹਿਲੀ ਮੁਲਾਕਾਤ ਦਾ ਇੰਨਾ ਅਸਰ ਰਿਹਾ ਕਿ ਤੁਹਾਨੂੰ ਲੱਗਾ ਕਿ ਹੋਰ ਸਿੱਖ ਲੀਡਰਸ ਦੇ ਨਾਲੋਂ ਜਰਨੈਲ ਸਿੰਘ ਭਿੰਡਰਾਂਵਾਲੇ ਜੋ ਨੇ ਉਹ ਸਿੱਖਾਂ ਦੀ ਅਗਵਾਈ ਇਹਨਾਂ ਤੋਂ ਕਾਫੀ ਬਿਹਤਰ ਕਰ ਸਕਦੇ ਨੇ? ਤੁਹਾਨੂੰ ਉਹਨਾਂ 'ਚ ਇੱਕ ਐਸੀ ਸ਼ਖਸੀਅਤ
ਦ੍ਰਿੜਤਾ ਨਾਲ ਕਰ ਸਕਦੇ ਆ, ਆਪਣਾ ਬਚਨ ਜਿਹੜਾ ਕੀਤਾ ਉਹਦੇ ਤੇ ਰਹਿਣਗੇ, ਤੇ ਉਹ ਰਹੇ ਅਖੀਰ ਤੱਕ। ਉਹਨਾਂ ਨੇ ਆਪਣਾ ਬਚਨ ਨਹੀਂ ਤੋੜਿਆ।
ਤੇ ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਕਿੰਨੀ ਵਾਰੀ ਮਿਲੇ? ਤੇ ਤੁਸੀਂ ਆਪ ਖਾਸ ਤੌਰ ਤੇ ਜਾਂਦੇ ਹੁੰਦੇ ਸੀ ਉਹਨਾਂ ਨਾਲ ਮੁਲਾਕਾਤ ਦੇ ਲਈ?
ਹਾਂ ਹਾਂ, ਮੈਂ ਮਿਲਦਾ ਰਹਿੰਦਾ ਸੀਗਾ। ਫਿਰ ਮੈਂ AIG railways ਲੱਗ ਗਿਆ ਪਟਿਆਲੇ, ਉੱਥੇ ਵੀ ਮੇਰੇ ਘਰੇ ਆਏ ਮੈਨੂੰ ਮਿਲਣ, ਪ੍ਰਸ਼ਾਦਾ ਪ੍ਰਸ਼ੂਦਾ ਛਕਿਆ। ਫਿਰ ਵੇਲੇ ਕੁਵੇਲੇ ਮੈਂ ਮਿਲ ਆਉਂਦਾ ਹੁੰਦਾ ਸੀਗਾ। ਤੇ ਫਿਰ ਜਦੋਂ ਮੇਰੀ ਪੋਸਟਿੰਗ ਬੰਬੇ ਹੋ ਗਈ, ਫਿਰ ਇਹ ਵੱਡੇ ਗੁਰਦੁਆਰਾ ਸਾਹਿਬ ਆਏ ਤੇ ਮੈਂ ਮਿਲਣ ਗਿਆ।
ਬੰਬੇ? ਬੰਬੇ?
ਹਾਂ, ਸੰਤ ਆਏ ਸੀਗੇ ਬੰਬੇ ਤੇ ਮੈਂ ਉਹਨਾਂ ਨੂੰ ਮਿਲਿਆ। ਫਿਰ ਉਹਨਾਂ ਨੇ ਮੈਨੂੰ ਬਹੁਤ ਫਰੂਟ ਫਰਾਟ ਦਿੱਤਾ ਜਿੰਨਾ ਵੀ ਸੀਗਾ ਤੇ ਸਾਰਾ ਕੁਝ। ਫਿਰ ਮੈਂ ਚਲਿਆ ਆਇਆ।
ਜਰਨੈਲ ਸਿੰਘ ਭਿੰਡਰਾਂਵਾਲੇ ਜੀ ਬੰਬੇ ਖਾਸ ਤੌਰ ਤੇ ਤੁਹਾਨੂੰ ਮਿਲਣ ਆਏ ਸੀ?
ਨਹੀਂ ਨਹੀਂ ਨਹੀਂ, ਉਹ ਤਾਂ ਸੰਗਤ ਨੂੰ ਮਿਲਣ ਆਏ ਸੀ।
ਸੰਗਤ ਨੂੰ ਮਿਲਣ ਆਏ ਸੀ। ਤੇ ਉਹਨਾਂ ਨੇ ਕਦੀ ਇਸ ਦੌਰਾਨ ਤੁਹਾਡੇ ਨਾਲ ਇੰਨੀਆਂ ਮੁਲਾਕਾਤਾਂ ਹੋਈਆਂ, ਤੁਹਾਨੂੰ ਨਹੀਂ ਕਦੀ ਕਿਹਾ ਕਿ ਬਈ ਇਹ ਨੌਕਰੀ ਛੱਡ ਕੇ ਸਾਡੇ ਨਾਲ ਆ ਜਾ?
ਨਹੀਂ ਨਹੀਂ, ਕਦੇ ਨਹੀਂ ਕਿਹਾ।
ਕਦੀ ਐਸਾ ਨਹੀਂ ਕਿਹਾ। ਉਹਨਾਂ ਦੀ ਕੋਈ ਐਸੀ ਗੱਲ ਜਿਸਨੇ ਤੁਹਾਡੇ ਤੇ ਬਹੁਤ ਪ੍ਰਭਾਵ ਪਾਇਆ ਹੋਵੇ ਜਾਂ ਉਹਨਾਂ ਦਾ ਕੋਈ ਐਸਾ ਐਕਸ਼ਨ ਜਿਸ ਦੇ ਵੱਲ ਦੇਖ ਕੇ ਤੁਸੀਂ ਕਿਹਾ ਹੋਵੇ ਕਿ ਇਹੀ ਅਗਵਾਈ ਕਰ ਸਕਦੇ ਨੇ, ਕੋਈ ਖਾਸ ਤੌਰ ਤੇ ਕੋਈ ਐਸੀ ਘਟਨਾ?
ਪਤਾ ਲੱਗ ਗਿਆ ਸੀ, ਦ੍ਰਿੜਤਾ ਸੀਗੀ ਉਹਨਾਂ ਦੇ ਐਕਸ਼ਨਸ ਦੇ ਵਿੱਚ। ਜਿਹੜੀ ਚੀਜ਼ ਕਹਿੰਦੇ ਸੀ ਉਹ ਕਰ ਦਿੰਦੇ ਸੀਗੇ। ਮੇਰੇ ਬੀਬੀ ਜੀ ਮੇਰੇ ਮਦਰ ਕੋਲ, ਉਹਨਾਂ ਕੋਲੇ ਗਏ। ਬੀਬੀ ਜੀ ਕਹਿੰਦੇ, ਮਹਾਰਾਜ ਮੈਨੂੰ ਨਾਮ ਦਿਓ। ਤੇ ਸੰਤ ਜਰਨੈਲ ਸਿੰਘ ਕਹਿੰਦੇ, ਮਾਤਾ, ਸਾਧ ਕਦੇ ਆਪਣੀ ਕਮਾਈ ਕਿਸੇ ਨੂੰ ਦਿੰਦਾ ਹੈ? ਤੇ ਬੀਬੀ ਜੀ ਨੇ ਕਿਹਾ, ਮਹਾਰਾਜ ਇਹ ਤਾਂ ਦੇਣੀ ਪਊ ਤੁਹਾਨੂੰ। ਬੋਲੇ ਤਾਂ ਨਹੀਂ ਪਰ ਦੇਤੀ। ਉਹਨਾਂ ਨੂੰ ਪਤਾ ਸੀਗਾ ਕਿ ਇਹ ਘਰ ਦੇ ਉੱਤੇ ਮੁਸੀਬਤ ਬਹੁਤ ਪੈਣੀ ਹੈ ਤੇ ਦੇਤਾ ਉਹਨਾਂ ਨੇ। ਇਹ ਫਿਰ ਬੀਬੀ ਜੀ ਦਾ ਮਨ ਟਿਕ ਗਿਆ, ਪਾਠ ਦੇ ਵਿੱਚ ਰੁੱਝ ਗਏ। ਪਾਠ ਤੋਂ ਪਹਿਲਾਂ ਹੀ ਕਰਦੇ ਸੀ ਬਹੁਤ ਜ਼ਿਆਦਾ। ਫਿਰ ਅੰਦਰੋਂ ਉਹਨਾਂ ਦੇ ਮਹਾਰਾਜ ਵਸ ਗਏ।
ਯਾਨੀ ਕਿ ਤੁਹਾਡਾ ਪੂਰਾ ਪਰਿਵਾਰ ਜੋ ਸੀ ਉਹ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਦੇ ਨਾਲ ਚੱਲਦਾ ਸੀ, ਉਹਨਾਂ ਨੂੰ ਮੰਨਦਾ ਸੀ, ਉਹਨਾਂ ਦੇ ਗੱਲਾਂ 'ਚ ਵਿਸ਼ਵਾਸ ਰੱਖਦਾ ਸੀ, ਜਿਵੇਂ ਤੁਸੀਂ ਆਪਣੇ ਮਦਰ ਬਾਰੇ ਦੱਸਿਆ, ਆਪਣੀ ਬੀਬੀ ਜੀ ਬਾਰੇ ਦੱਸਿਆ।